ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਪਹਿਲੀ ਤਰੀਕ ਨੂੰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਮਨਾਇਆ ਗਿਆ ਸੀ। ਉਸੇ ਸੰਦਰਭ ਦੇ ਵਿੱਚ ਜਿਹੜਾ ਬੂਟਾ ਮੰਡੀ ਰੋਡ ਹੈਗਾ, ਰਵਿਦਾਸ ਚੌਂਕ ਤੋਂ ਲੈ ਕੇ ਵਡਾਲਾ ਚੌਂਕ ਤੱਕ, ਇੱਥੇ ਇੱਕ ਮੇਲੇ ਦਾ ਆਯੋਜਨ ਕੀਤਾ ਜਾਂਦਾ, ਕਿਉਂਕਿ ਬਿਲਕੁਲ ਗੁਰੂ ਰਵਿਦਾਸ ਧਾਮ ਦੇ ਬਿਲਕੁਲ ਸਾਹਮਣੇ ਇਹ ਮਾਰਕੀਟ ਲੱਗਦੀ ਹੈ। ਆਰਜੀ ਤੌਰ ਤੇ ਮਾਰਕੀਟ ਲਗਾਈ ਜਾਂਦੀ ਹੈ ਤੇ ਲਗਭਗ ਚਾਰ ਦਿਨ ਹੋ ਚੁੱਕੇ ਨੇ ਮੇਲਾ ਯਾਨੀ ਕਿ ਸ਼ੁਰੂ ਹੋਏ ਨੂੰ, ਤੇ ਅੱਜ ਪੁਲਿਸ ਪ੍ਰਸ਼ਾਸਨ ਤੇ ਕਾਰਪੋਰੇਸ਼ਨ ਵੱਲੋਂ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਕਿ ਜਿਹੜੀਆਂ ਆਰਜੀ ਤੌਰ ਤੇ ਦੁਕਾਨਾਂ ਲਗਾਈਆਂ ਗਈਆਂ ਸਨ, ਇਹ ਦੁਕਾਨਾਂ ਚੱਕ ਦਿੱਤੀਆਂ ਜਾਣ ਤਾਂ ਕਿ ਜਿਹੜੀ ਟ੍ਰੈਫਿਕ ਨੂੰ ਵਿਘਨ ਪੈਂਦੀ ਆ ਉਸ ਨੂੰ ਸਹੀ ਤਰੀਕੇ ਨਾਲ ਸੁਚਾਰੂ ਢੰਗ ਨਾਲ ਟ੍ਰੈਫਿਕ ਨੂੰ ਚਲਾਇਆ ਜਾਵੇ। ਪਰ ਇਸ ਵੇਲੇ ਪੁਲਿਸ ਫੋਰਸ ਵੱਲੋਂ, ਕਾਰਪੋਰੇਸ਼ਨ ਦੀਆਂ ਟੀਮਾਂ ਵੱਲੋਂ ਅਨਾਉਂਸਮੈਂਟ ਕੀਤੀ ਜਾ ਰਹੀ ਹੈ, ਇੱਕ ਇੱਕ ਘੰਟੇ ਦਾ ਟਾਈਮ ਜਿਹੜਾ ਹੈਗਾ।
ਰੇਹੜੀਆਂ ਸਬਜ਼ੀਆਂ ਵਾਲੇ ਵੀਰ ਧਿਆਨ ਦਿਓ ਜੀ, ਆਪਣਾ ਆਪਣਾ ਸਮਾਨ ਪੈਕ ਕਰ ਲਓ। ਇੱਕ ਘੰਟੇ ਦੇ ਅੰਦਰ ਅੰਦਰ ਆਪਣਾ ਸਮਾਨ ਪੈਕ ਕਰ ਲਓ ਜੀ, ਅਦਰਵਾਈਜ਼ ਕਾਰਪੋਰੇਸ਼ਨ ਦੀਆਂ ਟੀਮਾਂ ਤੁਹਾਡੇ ਤੇ ਕਾਰਵਾਈ ਕਰਨਗੀਆਂ, ਤੁਹਾਡਾ ਸਮਾਨ ਜ਼ਬਤ ਹੋਊਗਾ ਜੀ। ਆਪਣਾ ਆਪਣਾ ਸਮਾਨ ਪੈਕ ਕਰੋ। ਮੇਲਾ ਸਮਾਪਤ ਹੋ ਚੁੱਕਿਆ, ਟ੍ਰੈਫਿਕ ਦੀ ਪ੍ਰੋਬਲਮ ਆ ਰਹੀ ਆ। ਆਪਣਾ ਆਪਣਾ ਸਮਾਨ ਇੱਕ ਘੰਟੇ ਅੰਦਰ ਅੰਦਰ ਪੈਕ ਕਰ ਲਓ ਜੀ।
ਤਾਂ ਬਿਲਕੁਲ ਇਸ ਤਰੀਕੇ ਦੇ ਨਾਲ ਅਨਾਉਂਸਮੈਂਟ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ ਕਿ ਇੱਕ ਘੰਟੇ ਦੇ ਵਿੱਚ ਵਿੱਚ ਜਿਹੜਾ ਸਮਾਨ ਹੈਗਾ ਉਹ ਪੈਕ ਕਰ ਲਿੱਤਾ ਜਾਵੇ ਤਾਂ ਜੋ ਜਿਹੜਾ ਟ੍ਰੈਫਿਕ ਹੈ ਸੁਚਾਰੂ ਢੰਗ ਨਾਲ ਚਲਾਇਆ ਜਾ ਸਕੇ।
ਰੋਡ ਦੇ ਦੋਨੇ ਪਾਸੇ ਜਿਹੜੀਆਂ ਵੀ ਰੇਹੜੀਆਂ ਵਾਲੀਆਂ ਰੱਖੀਆਂ ਨੇ ਜੀ, ਨੋਟ ਕਰੋ, ਇੱਕ ਘੰਟੇ ਦੇ ਅੰਦਰ ਅੰਦਰ ਆਪਣਾ ਸਮਾਨ ਪੈਕ ਕਰ ਲਓ ਜੀ। ਟ੍ਰੈਫਿਕ ਦੀ ਸਮੱਸਿਆ ਆ ਰਹੀ ਆ, ਆਪਣਾ ਆਪਣਾ ਸਮਾਨ ਪੈਕ ਕਰ ਲਓ।
ਕਿਉਂਕਿ ਇਹ ਆਰਜੀ ਤੌਰ ਤੇ ਜਿਹੜੀਆਂ ਦੁਕਾਨਾਂ ਲੱਗੀਆਂ ਸੀ, ਉਹ ਦੁਕਾਨਾਂ ਲੱਗਣ ਕਰਕੇ ਟ੍ਰੈਫਿਕ 'ਚ ਵਿਘਨ ਪੈ ਰਿਹਾ ਸੀਗਾ ਤੇ ਟ੍ਰੈਫਿਕ ਪੁਲਿਸ ਦੇ ਜਿਹੜੇ ਇੰਚਾਰਜ ਹੈਗੇ ਨੇ ਸੰਜੀਵ ਕੁਮਾਰ, ਉਹ ਵੀ ਇੱਥੇ ਮੌਜੂਦ ਹੈਗੇ ਨੇ।
ਇੱਕ ਘੰਟੇ ਦੇ ਅੰਦਰ ਅੰਦਰ ਸਮਾਨ ਪੈਕ ਨਹੀਂ ਕਰੋਗੇ ਤਾਂ ਕਾਰਪੋਰੇਸ਼ਨ ਟੀਮਾਂ ਤੁਹਾਡੇ ਤੇ ਕਾਰਵਾਈ ਕਰਨਗੀਆਂ।
ਉਹਨਾਂ ਦੀ ਦੇਖ ਰੇਖ ਦੇ ਵਿੱਚ ਇਹ ਜਿਹੜੀਆਂ ਦੁਕਾਨਾਂ ਆਰਜੀ ਤੌਰ ਤੇ ਲਾਈਆਂ ਗਈਆਂ ਸੀ, ਉਹਨਾਂ ਨੂੰ ਚੁਕਾਉਣ ਦੀ ਗੱਲ ਕੀਤੀ ਜਾ ਰਹੀ ਹੈ ਤਾਂ ਜੋ ਟ੍ਰੈਫਿਕ ਜਿਹੜਾ ਹੈਗਾ ਉਹ ਸੁਚਾਰੂ ਢੰਗ ਨਾਲ ਚਲਾਇਆ ਜਾ ਸਕੇ। ਤਾਂ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ।
ਤੁਹਾਨੂੰ ਪਹਿਲਾਂ ਵੀ ਵਾਰਨਿੰਗ ਕੀਤੀ ਜਾ ਚੁੱਕੀ ਆ, ਇੱਕ ਘੰਟੇ ਦੇ ਅੰਦਰ ਅੰਦਰ ਰੋਡ ਦੇ ਦੋਨੇ ਪਾਸੇ ਆਪਣਾ ਆਪਣਾ ਸਮਾਨ ਪੈਕ ਕਰ ਲਓ ਜੀ।
ਤਾਂ ਫਿਲਹਾਲ ਜਿਹੜੇ ਜਿਹੜੀਆਂ ਦੁਕਾਨਾਂ ਹੈਗੀਆਂ, ਉਹ ਉਹਨਾਂ ਦਾ ਦੁਕਾਨ ਸਮੇਟਣ ਦੀ ਥਾਂ ਤੇ ਜਿਹੜੀ ਇਹਨਾਂ ਨੂੰ ਪਰਦੇ ਨਾਲ ਕੱਜਿਆ ਜਾ ਰਿਹਾ, ਪਰਦੇ ਦੇ ਨਾਲ ਢੱਕਿਆ ਜਾ ਰਿਹਾ।
ਰੇਹੜੀਆਂ ਵਾਲੇ ਆਪਣਾ ਸਮਾਨ ਲੈ ਕੇ ਵਾਲੇ ਨੇ, ਆਪਣਾ ਆਪਣਾ ਸਮਾਨ ਇੱਕ ਘੰਟੇ ਦੇ ਅੰਦਰ ਅੰਦਰ ਪੈਕ ਕਰ ਲਓ।
ਇਸ ਤਰੀਕੇ ਦੇ ਨਾਲ ਸੰਜੀਵ ਕੁਮਾਰ ਜੀ ਨਾਲ ਹੈ ਕਿ ਗੱਲਬਾਤ ਕਰਦੇ।
ਸੰਜੀਵ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਇਹਨਾਂ ਦੁਕਾਨਦਾਰਾਂ ਵੱਲੋਂ ਤੁਹਾਡੇ ਵੱਲੋਂ ਟਾਈਮ ਦਿੱਤਾ ਜਾ ਰਿਹਾ ਹੈਗਾ, ਪਰ ਇਹ ਸਮਾਨ ਚੱਕਣ ਦੀ ਬਜਾਏ ਪਰਦਾ ਕਰ ਰਹੇ, ਕੱਜ ਰਹੇ ਉਹਨਾਂ ਨੂੰ?
ਨਹੀਂ ਸਰ, ਇਹਨਾਂ ਨੂੰ ਕਹਿਤਾ ਕਿ ਆਪਣਾ ਸਮਾਨ ਚੱਕ ਲਓ, ਜਿਹੜੀ ਆਪਣੀ ਟ੍ਰੈਫਿਕ ਹੈ ਉਹ ਜਾਮ ਹੋ ਰਹੀ ਹੈ ਬਹੁਤ ਜ਼ਿਆਦਾ ਤੇ ਅਸੀਂ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣਾ, ਇਸ ਕਰਕੇ ਇਹਨਾਂ ਦਾ ਸਾਰਾ ਸਮਾਨ ਪੈਕਅਪ ਕਰਾ ਰਹੇ ਹਾਂ। ਇਹਨਾਂ ਨੂੰ ਥੋੜਾ ਟਾਈਮ ਦਿੱਤਾ ਅੱਧੇ ਘੰਟੇ ਪੌਣੇ ਘੰਟੇ ਦਾ, ਇਸ ਤੋਂ ਬਾਅਦ ਇਹ ਸਾਰਾ ਸਮਾਨ।
ਜੀ, ਮੇਰਾ ਸਵਾਲ ਉੱਥੇ ਹੀ ਖੜਾ ਕਿਉਂਕਿ ਇਹ ਦੁਕਾਨਾਂ ਦਾ ਸਮਾਨ ਸਮੇਟ ਨਹੀਂ ਰਹੇ, ਦੁਕਾਨਾਂ ਨੂੰ ਕੱਜ ਰਹੇ ਨੇ, ਢੱਕ ਰਹੇ ਨੇ।
ਅਸੀਂ ਅੱਧੇ ਘੰਟੇ ਬਾਅਦ ਫਿਰ ਗੇੜਾ ਮਾਰਨਾ ਜੀ, ਨਾਲ ਦੇ ਨਾਲ ਸਾਡੇ ਨਾਲ ਨਗਰ ਨਿਗਮ ਦੀਆਂ ਟੀਮਾਂ ਹੈਗੀ, ਨਾਲ ਟਰੱਕ ਹੈਗੇ, ਅਸੀਂ ਸਮਾਨ ਇਹਨਾਂ ਚੁੱਕ ਲੈਣਾ।
ਵਾਰਨਿੰਗ ਆ ਜਾਂ ਪੱਕੇ ਤੌਰ ਤੇ
ਨਹੀਂ ਬਾਹਰ ਨਹੀਂ, ਪੌਣਾ ਘੰਟੇ ਦਾ ਨਾ ਟਾਈਮ ਦਿੱਤਾ, ਇੱਕ ਘੰਟੇ ਦਾ ਅਸੀਂ ਨਾਲ ਫਿਰ ਦੁਬਾਰਾ ਵਾਪਿਸ ਆਉਣਾ ਇੱਧਰ।
ਕਾਰਵਾਈ ਹੋਏਗੀ?
ਬਿਲਕੁਲ ਜੀ।
ਤਾਂ ਬਿਲਕੁਲ ਇਸ ਵੇਲੇ ਕਾਰਵਾਈ ਕਰਨ ਦੀ ਗੱਲ ਕਰ ਰਹੇ ਆ, ਕਾਰਵਾਈ ਕਰਨ ਦੀ ਗੱਲ ਕਰ ਰਹੇ ਆ ਕਿ ਇਹਨਾਂ ਦਾ ਸਮਾਨ ਜਿਹੜਾ ਹੈਗਾ ਇੱਕ ਘੰਟੇ ਬਾਅਦ ਚੱਕ ਲਿਆ ਜਾਏਗਾ। ਪਰ ਫਿਲਹਾਲ ਆਉਣ ਵਾਲੇ ਟਾਈਮ ਦੇ ਵਿੱਚ ਦੇਖਦੇ ਇੱਕ ਘੰਟੇ ਬਾਅਦ ਪੁਲਿਸ ਪ੍ਰਸ਼ਾਸਨ ਤੇ ਕਾਰਪੋਰੇਸ਼ਨ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ। ਕਿਵੇਂ ਦੇਖਦੇ ਹੋ ਕਿ ਤੁਸੀਂ ਵਾਰਨਿੰਗ ਦੇ ਰਹੇ ਹੋ ਲਗਾਤਾਰ ਇਹਨਾਂ ਨੂੰ, ਇਹ
ਵਾਰਨਿੰਗ ਪ੍ਰੋਬਲਮ ਆ ਗਈ, ਰੋਡ ਤੇ ਰੋਡ ਚੱਲਦਾ ਹੈ ਜੀ ਕੋਈ।
ਪਰ ਟ੍ਰੈਫਿਕ ਦੀ ਸਮੱਸਿਆ ਆ ਰਹੀ, ਪਰ ਇਹ ਸਮਾਨ ਚੱਕਣ ਲਈ ਵੀ ਆਏ, ਆਪਣਾ ਸਮਾਨ ਕੱਜ ਰਹੇ ਨੇ, ਢੱਕ ਰਹੇ ਨੇ,
ਨਹੀਂ ਨਹੀਂ ਨਹੀਂ, ਆਪਾਂ ਚੁਕਾਉਣਗੇ, ਚੁੱਕਾਂਗੇ ਆਪਾਂ ਸਮਾਨ। ਇਹਨੂੰ ਵਾਰਨਿੰਗ ਦੇ ਦੇ, ਫਿਰ ਨਾ ਉਹ ਤੇ ਕਾਰਪੋਰੇਟ ਦੀ ਗੱਡੀ ਆਈ ਹੈ ਨਾਲ ਸਾਰਾ ਸਮਾਨ ਆਪੇ ਰੋਡ ਬੰਦ ਕਰ ਦਿੱਤੀ ਜਾਊਗੀ।
ਅਦਰਵਾਈਜ਼ ਤੁਹਾਡੇ ਤੇ ਕਾਰਪੋਰੇਸ਼ਨ ਦੀਆਂ ਟੀਮਾਂ ਕਾਰਵਾਈ ਕਰਨਗੀਆਂ।
ਪੱਕੀ ਕਾਰਵਾਈ ਕਰੋਗੇ?
ਉਹ ਬੰਦ ਕਾਨੂੰਨ ਦੇ ਮੁਤਾਬਕ ਕਾਰਵਾਈ ਕਰਾਂਗੇ ਜੀ ਆਪਾਂ।
ਠੀਕ ਹੈ, ਤਾਂ ਬਿਲਕੁਲ ਸਮਾਨ ਜਿਹੜਾ ਤਸਵੀਰਾਂ ਸੀ ਇੱਕ ਵਾਰੀ ਫੇਰ ਦਿਖਾ ਰਹੇ ਹਾਂ, ਜਿਹੜੇ ਇੰਚਾਰਜ ਹੈਗੇ ਨੇ ਲਗਾਤਾਰ ਵਾਰਨਿੰਗ ਦੇ ਰਹੇ ਨੇ, ਤਾਂ ਵਾਰਨਿੰਗ ਦੇ ਨਾਲ ਦੇ ਨਾਲ ਉਹਨਾਂ ਨੂੰ ਸਮਾਨ ਚੱਕਣ ਦੀ ਗੱਲ ਵੀ ਉਹਨਾਂ ਵੱਲੋਂ ਕੀਤੀ ਜਾ ਰਹੀ ਆ।
ਫੁੱਟਪਾਥ ਖਾਲੀ ਕਰੋ, ਬਿਲਕੁਲ ਰੋਡ ਖਾਲੀ ਕਰ ਦਿਓ। ਸਮਾਨ ਖਾਲੀ ਕਰੋ ਜੀ, ਆਪਣਾ ਸਮਾਨ ਤੁਹਾਨੂੰ ਇੱਕ ਘੰਟੇ ਦਾ ਟਾਈਮ ਦਿੱਤਾ ਜਾਂਦਾ ਵਾ, ਅਦਰਵਾਈਜ਼ ਕਾਰਪੋਰੇਸ਼ਨ ਦੀ ਟੀਮਾਂ ਤੁਹਾਡਾ ਸਮਾਨ ਜ਼ਬਤ ਕਰਨਗੀਆਂ, ਤੁਹਾਡੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਤਾਂ ਹੁਣ ਦੇਖਣਾ ਇਹ ਹੋਏਗਾ ਇੱਕ ਘੰਟੇ ਬਾਅਦ ਕਿ ਜਦੋਂ ਜਦੋਂ ਇੱਕ ਘੰਟੇ ਬਾਅਦ ਦੁਬਾਰਾ ਪੁਲਿਸ ਫੋਰਸ ਜਾਂ ਨਗਰ ਨਿਗਮ ਦੀਆਂ ਟੀਮਾਂ ਜਿਹੜੀਆਂ ਕਿ ਦੁਬਾਰਾ ਇਸ ਜਗ੍ਹਾ ਤੇ ਆਉਂਦੀਆਂ ਨੇ ਤਾਂ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੁੰਦੀ ਹੈ, ਕਿਉਂਕਿ ਅਜੇ ਤੱਕ ਜਿਹੜੀਆਂ ਤਸਵੀਰਾਂ ਹੈਗੀਆਂ ਨੇ ਉਹ ਸਮਾਨ ਨੂੰ ਕੱਜਣ ਦੀਆਂ ਸਾਹਮਣੇ ਆ ਰਹੀਆਂ, ਸਮਾਨ ਨੂੰ ਢੱਕਣ ਦੀਆਂ ਸਾਹਮਣੇ ਆ ਰਹੀਆਂ ਨੇ, ਪਰ ਕਿਸੇ ਤਰ੍ਹਾਂ ਦਾ ਸਮਾਨ ਜਿਹੜਾ ਹੈਗਾ ਉਹ ਇੱਥੇ ਸਮੇਟਿਆ ਨਹੀਂ ਜਾ ਰਿਹਾ। ਪਰ ਇੱਕ ਘੰਟੇ ਬਾਅਦ ਕੀ ਤਸਵੀਰ ਹੋਏਗੀ ਉਹ ਦੇਖਣ ਵਾਲੀ ਗੱਲ ਹੋਏਗੀ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, dainiksavera ਟੀਵੀ, ਜਲੰਧਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਪਹਿਲੀ ਤਰੀਕ ਨੂੰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਮਨਾਇਆ ਗਿਆ ਸੀ। ਉਸੇ ਸੰਦਰਭ ਦੇ ਵਿੱਚ ਜਿਹੜਾ ਬੂਟਾ ਮੰਡੀ ਰੋਡ ਹੈਗਾ ਰਵਿਦਾਸ ਚੌਂਕ ਤੋਂ ਲੈ ਕੇ ਵਡਾਲਾ ਚੌਂਕ ਤੱਕ, ਇੱਥੇ ਇੱਕ ਮੇਲੇ ਦਾ ਆਯੋਜਨ ਕੀਤਾ ਜਾਂਦਾ, ਕਿਉਂਕਿ ਬਿਲਕੁਲ ਗੁਰੂ ਰਵਿਦਾਸ ਧਾਮ ਦੇ ਬਿਲਕੁਲ ਸਾਹਮਣੇ ਇਹ ਮਾਰਕੀਟ ਲੱਗਦੀ ਹੈ। ਆਰਜੀ ਤੌਰ ਤੇ ਮਾਰਕੀਟ ਲਗਾਈ ਜਾਂਦੀ ਹੈ ਤੇ ਲਗਭਗ ਚਾਰ ਦਿਨ ਹੋ ਚੁੱਕੇ ਨੇ ਮੇਲਾ ਯਾਨੀ ਕਿ ਸ਼ੁਰੂ ਹੋਏ ਨੂੰ, ਤੇ ਅੱਜ ਪੁਲਿਸ ਪ੍ਰਸ਼ਾਸਨ ਤੇ ਕਾਰਪੋਰੇਸ਼ਨ ਵੱਲੋਂ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਕਿ ਜਿਹੜੀਆਂ ਆਰਜੀ ਤੌਰ ਤੇ ਦੁਕਾਨਾਂ ਲਗਾਈਆਂ ਗਈਆਂ ਸਨ ਇਹ ਦੁਕਾਨਾਂ ਚੱਕ ਦਿੱਤੀਆਂ ਜਾਣ ਤਾਂ ਕਿ ਜਿਹੜੀ ਟ੍ਰੈਫਿਕ ਨੂੰ ਵਿਘਨ ਪੈਂਦੀ ਆ ਉਸ ਨੂੰ ਸਹੀ ਤਰੀਕੇ ਨਾਲ ਸੁਚਾਰੂ ਢੰਗ ਨਾਲ ਟ੍ਰੈਫਿਕ ਨੂੰ ਚਲਾਇਆ ਜਾਵੇ। ਪਰ ਇਸ ਵੇਲੇ ਪੁਲਿਸ ਫੋਰਸ ਵੱਲੋਂ, ਕਾਰਪੋਰੇਸ਼ਨ ਦੀਆਂ ਟੀਮਾਂ ਵੱਲੋਂ ਅਨਾਉਂਸਮੈਂਟ ਕੀਤੀ ਜਾ ਰਹੀ ਹੈ, ਇੱਕ ਘੰਟੇ ਦਾ ਟਾਈਮ ਜਿਹੜਾ ਹੈਗਾ।
ਵਾਲੇ ਵੀਰ ਧਿਆਨ ਦਿਓ ਜੀ, ਆਪਣਾ ਆਪਣਾ ਸਮਾਨ ਪੈਕ ਕਰ ਲਓ।
ਇੱਕ ਘੰਟੇ ਦੇ ਅੰਦਰ ਅੰਦਰ ਆਪਣਾ ਸਮਾਨ ਪੈਕ ਕਰ ਲਓ ਜੀ, ਅਦਰਵਾਈਜ਼ ਕਾਰਪੋਰੇਸ਼ਨ ਦੀਆਂ ਟੀਮਾਂ ਤੁਹਾਡੇ ਤੇ ਕਾਰਵਾਈ ਕਰਨਗੀਆਂ, ਤੁਹਾਡਾ ਸਮਾਨ ਜ਼ਬਤ ਹੋਊਗਾ ਜੀ। ਆਪਣਾ ਆਪਣਾ ਸਮਾਨ ਪੈਕ ਕਰੋ। ਮੇਲਾ ਸਮਾਪਤ ਹੋ ਚੁੱਕਿਆ, ਟ੍ਰੈਫਿਕ ਦੀ ਪ੍ਰੋਬਲਮ ਆ ਰਹੀ ਆ। ਆਪਣਾ ਆਪਣਾ ਸਮਾਨ ਇੱਕ ਘੰਟੇ ਅੰਦਰ ਅੰਦਰ ਪੈਕ ਕਰ ਲਓ ਜੀ।
ਤਾਂ ਬਿਲਕੁਲ ਇਸ ਤਰੀਕੇ ਦੇ ਨਾਲ ਅਨਾਉਂਸਮੈਂਟ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ ਕਿ ਇੱਕ ਘੰਟੇ ਦੇ ਵਿੱਚ ਵਿੱਚ ਜਿਹੜਾ ਸਮਾਨ ਹੈਗਾ ਉਹ ਪੈਕ ਕਰ ਲਿੱਤਾ ਜਾਵੇ ਤਾਂ ਜੋ ਜਿਹੜਾ ਟ੍ਰੈਫਿਕ ਹੈ ਸੁਚਾਰੂ ਢੰਗ ਨਾਲ ਚਲਾਇਆ ਜਾ ਸਕੇ, ਕਿਉਂਕਿ ਇਹ ਆਰਜੀ ਤੌਰ ਤੇ ਜਿਹੜੀਆਂ ਦੁਕਾਨਾਂ ਲੱਗੀਆਂ ਸੀ, ਉਹ ਦੁਕਾਨਾਂ ਲੱਗਣ ਕਰਕੇ ਟ੍ਰੈਫਿਕ 'ਚ ਵਿਘਨ ਪੈ ਰਿਹਾ ਸੀਗਾ ਤੇ ਟ੍ਰੈਫਿਕ ਪੁਲਿਸ ਦੇ ਜਿਹੜੇ ਇੰਚਾਰਜ ਹੈਗੇ ਨੇ ਸੰਜੀਵ ਕੁਮਾਰ, ਉਹ ਵੀ ਇੱਥੇ ਮੌਜੂਦ ਹੈਗੇ ਨੇ।
ਰੋਡ ਦੇ ਦੋਨੇ ਪਾਸੇ ਜਿਹੜੀਆਂ ਵੀ ਰੇਹੜੀਆਂ ਫੜੀਆਂ ਲੱਗੀਆਂ ਨੇ ਜੀ, ਨੋਟ ਕਰੋ। ਇੱਕ ਘੰਟੇ ਦੇ ਅੰਦਰ ਅੰਦਰ ਆਪਣਾ ਸਮਾਨ ਪੈਕ ਕਰ ਲਓ ਜੀ। ਟ੍ਰੈਫਿਕ ਦੀ ਸਮੱਸਿਆ ਆ ਰਹੀ ਆ, ਆਪਣਾ ਆਪਣਾ ਸਮਾਨ ਪੈਕ ਕਰ ਲਓ। ਇੱਕ ਘੰਟੇ ਦੇ ਅੰਦਰ ਅੰਦਰ ਸਮਾਨ ਪੈਕ ਨਹੀਂ ਕਰੋਗੇ ਤਾਂ ਕਾਰਪੋਰੇਸ਼ਨ ਟੀਮਾਂ ਤੁਹਾਡੇ ਤੇ ਕਾਰਵਾਈ ਕਰਨਗੀਆਂ।
ਉਹਨਾਂ ਦੀ ਦੇਖ ਰੇਖ ਦੇ ਵਿੱਚ ਇਹ ਜਿਹੜੀਆਂ ਦੁਕਾਨਾਂ ਆਰਜੀ ਤੌਰ ਤੇ ਲਾਈਆਂ ਗਈਆਂ ਸੀ ਉਹਨਾਂ ਨੂੰ ਚੁਕਾਉਣ ਦੀ ਗੱਲ ਕੀਤੀ ਜਾ ਰਹੀ ਹੈ ਤਾਂ ਜੋ ਟ੍ਰੈਫਿਕ ਜਿਹੜਾ ਹੈਗਾ ਉਹ ਸੁਚਾਰੂ ਢੰਗ ਨਾਲ ਚਲਾਇਆ ਜਾ ਸਕੇ। ਤਾਂ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ।
ਇੱਕ ਘੰਟੇ ਦੇ ਅੰਦਰ ਅੰਦਰ ਰੋਡ ਦੇ ਦੋਨੇ ਪਾਸੇ ਆਪਣਾ ਆਪਣਾ ਸਮਾਨ ਪੈਕ ਕਰ ਲਓ ਜੀ।
ਤਾਂ ਫਿਲਹਾਲ ਜਿਹੜੇ ਜਿਹੜੀਆਂ ਦੁਕਾਨਾਂ ਹੈਗੀਆਂ ਉਹਨਾਂ ਦਾ ਦੁਕਾਨ ਸਮੇਟਣ ਦੀ ਥਾਂ ਤੇ ਜਿਹੜੀ ਇਹਨਾਂ ਨੂੰ ਪਰਦੇ ਨਾਲ ਕੱਜਿਆ ਜਾ ਰਿਹਾ, ਪਰਦੇ ਦੇ ਨਾਲ ਢੱਕਿਆ ਜਾ ਰਿਹਾ ਇਸ ਤਰੀਕੇ ਦੇ ਨਾਲ।
ਆਪਣਾ ਆਪਣਾ ਸਮਾਨ ਇੱਕ ਘੰਟੇ ਦੇ ਅੰਦਰ ਅੰਦਰ ਪੈਕ ਕਰ ਲਓ।
ਸੰਜੀਵ ਕੁਮਾਰ ਜੀ ਨਾਲ ਹੈ ਕਿ ਗੱਲਬਾਤ ਕਰਦੇ। ਸੰਜੀਵ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਇਹਨਾਂ ਦੁਕਾਨਦਾਰਾਂ ਵੱਲੋਂ ਤੁਹਾਡੇ ਵੱਲੋਂ ਟਾਈਮ ਦਿੱਤਾ ਜਾ ਰਿਹਾ ਹੈਗਾ, ਪਰ ਇਹ ਸਮਾਨ ਚੱਕਣ ਦੀ ਬਜਾਏ ਪਰਦਾ ਕਰ ਰਹੇ, ਕੱਜ ਰਹੇ ਉਹਨਾਂ ਨੂੰ?
ਨਹੀਂ ਸਰ, ਇਹਨਾਂ ਨੂੰ ਕਹਿਤਾ ਕਿ ਆਪਣਾ ਸਮਾਨ ਚੱਕ ਲਓ, ਜਿਹੜੀ ਆਪਣੀ ਟ੍ਰੈਫਿਕ ਆ ਉਹ ਜਾਮ ਹੋ ਰਹੀ ਹੈ ਬਹੁਤ ਜ਼ਿਆਦਾ, ਤੇ ਅਸੀਂ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣਾ, ਇਸ ਕਰਕੇ ਇਹਨਾਂ ਦਾ ਸਾਰਾ ਸਮਾਨ ਪੈਕਅਪ ਕਰਾ ਰਹੇ ਹਾਂ। ਇਹਨਾਂ ਨੂੰ ਥੋੜਾ ਟਾਈਮ ਦਿੱਤਾ ਅੱਧੇ ਘੰਟੇ ਪੌਣੇ ਘੰਟੇ ਦਾ, ਇਸ ਤੋਂ ਬਾਅਦ ਇਹ ਸਾਰਾ ਸਮਾਨ
ਜੀ ਮੇਰਾ ਸਵਾਲ ਉੱਥੇ ਹੀ ਖੜਾ ਕਿਉਂਕਿ ਇਹ ਦੁਕਾਨਾਂ ਦਾ ਸਮਾਨ ਸਮੇਟ ਨਹੀਂ ਰਹੇ, ਦੁਕਾਨਾਂ ਨੂੰ ਕੱਜ ਰਹੇ ਨੇ, ਢੱਕ ਰਹੇ ਨੇ।
ਅਸੀਂ ਅੱਧੇ ਘੰਟੇ ਬਾਅਦ ਫਿਰ ਗੇੜਾ ਮਾਰਨਾ ਜੀ, ਨਾਲ ਦੇ ਨਾਲ ਸਾਡੇ ਨਾਲ ਨਗਰ ਨਿਗਮ ਦੀਆਂ ਟੀਮਾਂ ਹੈਗੀ, ਨਾਲ ਟਰੱਕ ਹੈਗੇ, ਅਸੀਂ ਸਮਾਨ ਇਹਨਾਂ ਚੁੱਕ ਲੈਣਾ।
ਵਾਰਨਿੰਗ ਹੈ ਜਾਂ ਪੱਕੇ ਤੌਰ ਤੇ
ਨਹੀਂ, ਬਾਹਰ ਨਹੀਂ, ਪੌਣਾ ਘੰਟੇ ਦਾ ਨਾ ਟਾਈਮ ਦਿੱਤਾ, ਇੱਕ ਘੰਟੇ ਦਾ ਅਸੀਂ ਨਾਲ ਫਿਰ ਦੁਬਾਰਾ ਵਾਪਿਸ ਆਉਣਾ ਇੱਧਰ।
ਕਾਰਵਾਈ ਹੋਏਗੀ?
ਬਿਲਕੁਲ ਜੀ।
ਤਾਂ ਬਿਲਕੁਲ ਇਸ ਵੇਲੇ ਕਾਰਵਾਈ ਕਰਨ ਦੀ ਗੱਲ ਕਰ ਰਹੇ ਆ, ਕਾਰਵਾਈ ਕਰਨ ਦੀ ਗੱਲ ਕਰ ਰਹੇ ਆ ਕਿ ਇਹਨਾਂ ਦਾ ਸਮਾਨ ਜਿਹੜਾ ਹੈਗਾ ਇੱਕ ਘੰਟੇ ਬਾਅਦ ਚੱਕ ਲਿਆ ਜਾਏਗਾ। ਪਰ ਫਿਲਹਾਲ ਆਉਣ ਵਾਲੇ ਟਾਈਮ ਦੇ ਵਿੱਚ ਦੇਖਦੇ ਇੱਕ ਘੰਟੇ ਬਾਅਦ ਪੁਲਿਸ ਪ੍ਰਸ਼ਾਸਨ ਤੇ ਕਾਰਪੋਰੇਸ਼ਨ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ। ਕਿਵੇਂ ਦੇਖਦੇ ਹੋ ਕਿ ਤੁਸੀਂ ਵਾਰਨਿੰਗ ਦੇ ਰਹੇ ਹੋ ਲਗਾਤਾਰ ਇਹਨਾਂ ਨੂੰ, ਇਹ
ਵਾਰਨਿੰਗ ਪ੍ਰੋਬਲਮ ਆ ਗਈ ਰੋਡ ਤੇ, ਰੋਡ ਚੱਲਦਾ ਹੈ ਜੀ ਕੋਈ।
ਪਰ ਟ੍ਰੈਫਿਕ ਦੀ ਸਮੱਸਿਆ ਆ ਰਹੀ, ਪਰ ਇਹ ਸਮਾਨ ਚੱਕਣ ਲਈ ਵੀ ਆਏ, ਆਪਣਾ ਸਮਾਨ ਕੱਜ ਰਹੇ ਨੇ, ਢੱਕ ਰਹੇ ਨੇ,
ਨਹੀਂ ਨਹੀਂ ਨਹੀਂ, ਆਪਾਂ ਚੁਕਾਉਣਗੇ, ਚੁੱਕਣਗੇ ਆਪਾਂ ਸਮਾਨ। ਇਹਨੂੰ ਵਾਰਨਿੰਗ ਦੇ ਦੇ, ਫਿਰ ਨਾ ਹੋਵੇ ਤੇ ਕਾਰਪੋਰੇਟ ਦੀ ਗੱਡੀ ਆਈ ਹੈ ਨਾ, ਸਾਰਾ ਸਮਾਨ ਆਪੇ ਰੋਡ ਬੰਦ ਕਰ ਦਿੱਤੀ ਜਾਊਗੀ।
ਪੱਕੀ ਕਾਰਵਾਈ ਕਰੋਗੇ?
ਉਹ ਪੰਜ ਦੀ ਕਾਨੂੰਨ ਦੇ ਮੁਤਾਬਕ ਕਾਰਵਾਈ ਕਰਾਂਗੇ ਜੀ ਆਪਾਂ।
ਠੀਕ ਹੈ। ਤਾਂ ਬਿਲਕੁਲ ਸਮਾਨ ਜਿਹੜਾ ਤਸਵੀਰਾਂ ਸੀ ਇੱਕ ਵਾਰੀ ਫੇਰ ਦਿਖਾ ਰਹੇ ਹਾਂ, ਜਿਹੜੇ ਇੰਚਾਰਜ ਹੈਗੇ ਨੇ ਲਗਾਤਾਰ ਵਾਰਨਿੰਗ ਦੇ ਰਹੇ ਨੇ, ਤਾਂ ਵਾਰਨਿੰਗ ਦੇ ਨਾਲ ਦੀ ਨਾਲ ਉਹਨਾਂ ਨੂੰ ਸਮਾਨ ਚੱਕਣ ਦੀ ਗੱਲ ਵੀ ਉਹਨਾਂ ਵੱਲੋਂ ਕੀਤੀ ਜਾ ਰਹੀ ਆ। ਤਾਂ ਹੁਣ ਦੇਖਣਾ ਇਹ ਹੋਏਗਾ ਇੱਕ ਘੰਟੇ ਬਾਅਦ ਕਿ ਜਦੋਂ
ਕਾਰਵਾਈ ਕੀਤੀ ਜਾਊਗੀ।
ਜਦੋਂ ਇੱਕ ਘੰਟੇ ਬਾਅਦ ਦੁਬਾਰਾ ਪੁਲਿਸ ਫੋਰਸ ਜਾਂ ਨਗਰ ਨਿਗਮ ਦੀਆਂ ਟੀਮਾਂ ਜਿਹੜੀਆਂ ਕਿ ਦੁਬਾਰਾ ਇਸ ਜਗ੍ਹਾ ਤੇ ਆਉਂਦੀਆਂ ਨੇ ਤਾਂ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੁੰਦੀ ਹੈ, ਕਿਉਂਕਿ ਅਜੇ ਤੱਕ ਜਿਹੜੀਆਂ ਤਸਵੀਰਾਂ ਹੈਗੀਆਂ ਨੇ ਉਹ ਸਮਾਨ ਨੂੰ ਕੱਜਣ ਦੀਆਂ ਸਾਹਮਣੇ ਆ ਰਹੀਆਂ, ਸਮਾਨ ਨੂੰ ਢੱਕਣ ਦੀਆਂ ਸਾਹਮਣੇ ਆ ਰਹੀਆਂ ਨੇ, ਪਰ ਕਿਸੇ ਤਰ੍ਹਾਂ ਦਾ ਸਮਾਨ ਜਿਹੜਾ ਹੈਗਾ ਉਹ ਇੱਥੇ ਸਮੇਟਿਆ ਨਹੀਂ ਜਾ ਰਿਹਾ। ਪਰ ਇੱਕ ਘੰਟੇ ਬਾਅਦ ਕੀ ਤਸਵੀਰ ਹੋਏਗੀ, ਉਹ ਦੇਖਣ ਵਾਲੀ ਗੱਲ ਹੋਏਗੀ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, dainiksavera ਟੀਵੀ, ਜਲੰਧਰ।